ਦਾ ਸਵਾਲ ਇਹ ਹੈ ਕਿ ਕੁਝ ਲੋਕ ਪ੍ਰੋਡਕਟ ਯੂਜ਼ ਕਰਦੇ ਹਨ ਫੈਟ ਲੋਸ ਕਰਨ ਲਈ ਤੇ ਕੁਝ ਹੀ ਦਿਨਾਂ ਵਿੱਚ ਉਹਨਾਂ ਦਾ weight ਵੀ ਲੂਜ਼ ਹੋ ਜਾਂਦਾ ਹੈ। ਕੀ ਇਹ ਸੇਫ ਹੈ ਕਿ ਜਿਮ ਜਾਣਾ ਜ਼ਿਆਦਾ ਸੇਫ ਹੈ?
ਐਕਚੁਅਲ 'ਚ ਕੀ ਹੁੰਦਾ ਹੈ, ਇਹਨਾਂ ਦੇ ਪ੍ਰੋਡਕਟ ਜ਼ਿਆਦਾ ਕਰਕੇ ਫੈਟ ਲੋਸ ਦੀ ਬਜਾਏ weight loss ਤੇ ਟਾਰਗੇਟ ਕਰਦੇ ਨੇ। ਇਹ ਕੀ ਕਰਦੇ ਨੇ, ਤੁਹਾਡੀ ਜੋ ਮੀਲ ਰਿਪਲੇਸ ਕਰਦੇ ਨੇ। ਜੇਕਰ ਤੁਸੀਂ ਆਪਣੀ ਡਾਈਟ 'ਚ ਕੁਝ ਵੀ ਰਿਪਲੇਸ ਕਰਦੇ ਹੋ, ਜਿਵੇਂ ਤੁਸੀਂ ਰੈਗੂਲਰ 4 ਤੋਂ 5 ਰੋਟੀਆਂ ਖਾ ਰਹੇ ਹੋ, ਉਸ ਦੀ ਬਜਾਏ ਤੁਸੀਂ ਕੋਈ ਨਾ ਕੋਈ ਸ਼ੇਕ ਜੋ ਕਿ ਲੋ ਕੈਲਰੀਜ਼ ਦਾ ਹੁੰਦਾ ਹੈ, ਉਹ ਦੇ ਦਿੰਦੇ ਨੇ। ਉਸ ਦੇ ਨਾਲ ਕੀ ਹੈ, ਬੋਡੀ 'ਚੋਂ ਵਾਟਰ weight ਘਟਣਾ ਸ਼ੁਰੂ ਹੋ ਜਾਂਦਾ ਹੈ, ਜਿਸ ਦੇ ਨਾਲ ਇਨ ਫਿਊਚਰ ਤੁਸੀਂ ਫੀਲ ਕਰੋਗੇ ਕਿ ਤੁਹਾਡਾ 4 ਤੋਂ 5 ਕਿਲੋ weight loss ਹੋ ਗਿਆ ਹੈ। ਪਰ ਇਸ ਨੂੰ ਫੈਟ ਲੋਸ ਨਹੀਂ ਕਿਹਾ ਜਾ ਸਕਦਾ। Weight loss ਕਦੇ ਵੀ ਹੈਲਦੀ ਨਹੀਂ ਹੁੰਦਾ, ਖਾਸ ਕਰਕੇ ਜੇਕਰ ਤੁਸੀਂ ਉਸ ਨੂੰ ਛੇਤੀ ਡਰੋਪ ਕਰਦੇ ਹੋ। ਤੇ ਇਸ ਦੇ ਲਈ ਤੁਹਾਨੂੰ ਹਮੇਸ਼ਾ ਫੈਟ ਲੋਸ ਤੇ ਟਾਰਗੇਟ ਕਰਨਾ ਚਾਹੀਦਾ। ਜਿਮ ਆਉਣ ਦਾ ਬੈਨੀਫਿਟ ਕੀ ਹੁੰਦਾ? ਜੇਕਰ ਤੁਸੀਂ ਆਪਣੀ ਕੈਲਰੀਜ਼ ਡਾਊਨ ਕਰਦੇ ਹੋ ਤਾਂ ਤੁਹਾਡਾ ਮਸਲ ਲੋਸ ਵੀ ਹੁੰਦਾ ਹੈ, ਜਿਸ ਦੇ ਨਾਲ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ ਤੁਹਾਡੇ ਨੀਜ਼ ਜੁਆਇੰਟ 'ਚ ਪੇਨ ਹੋਣਾ ਪਹਿਲੀ ਗੱਲ ਸ਼ੁਰੂ ਹੋ ਜਾਂਦਾ, ਕਿਉਂਕਿ ਉਹ ਵੀਕ ਟਾਈਮ ਦੇ ਅਕੋਰਡਿੰਗਲੀ ਵੀਕ ਹੋਣਾ ਸ਼ੁਰੂ ਹੋ ਜਾਂਦੇ। ਇੱਕ ਦੂਜਾ, ਤੁਹਾਡੀ ਸ਼ੇਪ ਬਿਲਕੁਲ ਜਿਵੇਂ ਪਤਲੇ ਹੋਣੇ ਸ਼ੁਰੂ ਹੋ ਜਾਂਦੇ, ਤੁਹਾਡੀਆਂ ਹੱਡੀਆਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਕਾਫੀ ਬੰਦਿਆਂ ਦੀਆਂ। ਸਾਡਾ weight loss target ਹੋਣ ਦੀ ਬਜਾਏ ਫੈਟ ਲੋਸ ਤੇ ਮਸਲ ਗੇਨ ਟਾਰਗੇਟ ਹੋਣਾ ਚਾਹੀਦਾ। ਮਸਲ ਤੁਹਾਡਾ ਮੈਟਾਬੋਲਿਜ਼ਮ ਅਪ ਰੱਖੇਗਾ, ਜਿਸ ਦੇ ਨਾਲ ਆਉਣ ਵਾਲੇ ਟਾਈਮ 'ਚ ਤੁਹਾਡਾ ਫੈਟ ਲੋਸ ਬਣਿਆ ਰਹੇਗਾ, ਤੁਹਾਡੀ ਬੋਡੀ ਇੱਕ ਪ੍ਰੋਪਰ ਸ਼ੇਪ 'ਚ ਬਣੀ ਰਹੇਗੀ।
ਜੋ ਲੇਡੀਜ਼ ਜਿਮ ਨਹੀਂ ਆ ਸਕਦੀਆਂ, ਉਹਨਾਂ ਲਈ ਇਹ ਪ੍ਰੋਡਕਟ ਯੂਜ਼ਫੁਲ ਹੈ ਕਿ ਉਹਨਾਂ ਲਈ ਵੀ ਕੁਝ ਹੱਲ ਹੈ ਜੋ ਘਰੇ ਬੈਠ ਕੇ ਆਪਣਾ weight maintain ਕਰ ਸਕਦੇ?
ਦੇਖੋ, ਜਿਹੜੇ ਆ ਪ੍ਰੋਡਕਟ ਹੁੰਦੇ, ਇਹ ਸਿੰਪਲੀ ਟਾਰਗੇਟ ਕਰਦੇ ਉਹਨਾਂ ਲੋਕਾਂ ਨੂੰ, ਲੇਡੀਜ਼ ਨੂੰ, ਜੋ ਕਿ ਜਿਮ ਨਹੀਂ ਆ ਸਕਦੇ। ਇੱਥੇ ਹੀ ਉਹਨਾਂ ਨੂੰ, ਮਤਲਬ ਉਹਨਾਂ ਨੂੰ ਵੀ ਇੱਕ ਸ਼ਾਰਟਕਟ ਮਿਲ ਜਾਂਦਾ ਕਿ ਮੈਂ ਛੇਤੀ ਤੋਂ ਛੇਤੀ ਫੈਟ ਲੋਸ ਕਰਾਂ ਜਾਂ ਛੇਤੀ ਛੇਤੀ ਵਜ਼ਨ ਘਟਾ ਦੇਵਾਂ। ਉਹਦਾ ਨੁਕਸਾਨ ਉਹਨਾਂ ਨੂੰ ਇਹੀ ਹੋਏਗਾ ਕਿ ਕਈ ਲੋਕ, ਕਈ ਜੋ ਮੇਰੇ ਕੋਲ ਕਲਾਇੰਟ ਵੀ ਆਉਂਦੇ, ਉਹਨਾਂ ਦਾ ਥਾਇਰੋਇਡ ਫੰਕਸ਼ਨ ਖਰਾਬ ਹੋ ਜਾਂਦਾ। ਥਾਇਰੋਇਡ ਇੱਕ ਹਾਰਮੋਨ ਹੈ ਜੋ ਤੁਹਾਡੇ ਮੈਟਾਬੋਲਿਜ਼ਮ ਕੰਟਰੋਲ ਕਰਦਾ ਹੈ। ਕਈਆਂ ਨੂੰ ਓਵਰਵੇਟ ਹੋਰ ਹੋ ਜਾਂਦੇ ਜਦੋਂ ਉਹ ਖਾਣਾ ਸ਼ੁਰੂ ਕਰਦੇ ਨੇ। ਇਸ ਦੇ ਬਜਾਏ ਸਾਡਾ ਫੋਕਸ ਰਹਿੰਦਾ ਕਿ ਡਾਈਟ ਤੇ ਧਿਆਨ ਦੇਵੇ, ਇੱਕ ਲਾਈਫ ਸਟਾਈਲ ਆਪਣੇ ਨੂੰ ਅਪਣਾਵੇ, ਇੱਕ ਹੈਲਦੀ ਲਾਈਫ ਸਟਾਈਲ ਜਿਹਦੇ ਵਿੱਚ ਤੁਸੀਂ ਐਕਸਰਸਾਈਜ਼ ਕਰ ਰਹੇ ਹੋ, ਤੁਸੀਂ ਸਹੀ ਡਾਈਟ ਖਾ ਰਹੇ ਹੋ, ਇੱਕ ਅੱਛੀ ਨੀਂਦ ਲੈ ਰਹੇ ਹੋ। ਬਟ ਜਿਹੜੇ ਇਹ ਪ੍ਰੋਡਕਟ ਹੁੰਦੇ ਨੇ, ਖਾਸ ਕਰਕੇ ਜੋ ਆ MLM ਕੰਪਨੀਆਂ ਸੇਲ ਕਰਦੀਆਂ ਨੇ, ਇਹ ਕਾਫੀ ਨੁਕਸਾਨਦਾਇਕ ਹੋ ਸਕਦੇ ਨੇ ਤੇ ਇਹਨਾਂ ਤੋਂ ਬਚਣਾ ਹੀ ਬੈਟਰ।